ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV। ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਤੁਹਾਨੂੰ ਹਲਕੇ ਦੇ ਵਿੱਚ ਕੀ ਕੁਝ ਹੋ ਰਿਹਾ, ਕੁਝ ਨਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਅੱਜ ਪਹੁੰਚੇ ਹਾਂ ਪਿੰਡ ਲੱਖੇਵਾਲੀ। ਪੰਜਾਬ ਸਰਕਾਰ ਵੱਲੋਂ ਚਲਾਏ ਗਏ ਪ੍ਰੋਗਰਾਮ ਪੰਜਾਬ ਸਰਕਾਰ ਆਪ ਦੇ ਦੁਆਰ ਦੇ ਤਹਿਤ ਅੱਜ ਪਿੰਡ ਲੱਖੇਵਾਲੀ ਦੇ ਵਿੱਚ ਕੈਂਪ ਲੱਗਿਆ ਹੋਇਆ ਹੈ, ਜਿੱਥੇ 44 ਸੇਵਾਵਾਂ ਦੇ ਜਿਹੜੇ ਸੇਵਾਵਾਂ ਦੇਣ ਅਲੱਗ-ਅਲੱਗ ਵਿਭਾਗਾਂ ਤੋਂ ਜਿਹੜੇ ਅਫਸਰ ਸਾਹਿਬਾਨ ਆਏ ਆ ਤੇ ਸਾਡੇ ਨਾਲ ਗੱਲਬਾਤ ਕਰਨ ਲਈ ਜ਼ਿਲ੍ਹਾ ਪ੍ਰਧਾਨ ਤੇ ਵਾਈਸ ਚੇਅਰਮੈਨ ਸੀਡ ਕਾਰਪੋਰੇਸ਼ਨ ਜਸ਼ਨ ਬਰਾੜ ਜੀ ਗੱਲਬਾਤ ਲਈ ਸਾਡੇ ਨਾਲ ਤਿਆਰ ਆ ਤੇ ਆਓ ਕਰਦੇ ਉਹਨਾਂ ਨਾਲ ਗੱਲਬਾਤ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਜਦੋਂ ਵੀ ਕੋਈ ਚੰਗਾ ਕੰਮ ਹੁੰਦਾ ਅਸੀਂ ਉਹਨੂੰ ਵੀ ਪੂਰੀ ਤਵੱਜੋ ਦੇਈਦੀ ਆ ਵੀ ਜਿਹੜਾ ਸਰਕਾਰ ਕੁਝ ਵੀ ਚੰਗਾ ਕੰਮ ਕਰਦੀ ਆ। ਤੇ ਅੱਜ ਬਹੁਤ ਵਧੀਆ ਲੱਗਿਆ ਵੀ ਸਰਕਾਰ ਦੁਆਰਾ ਜਿਹੜੀ ਇੱਕ ਪ੍ਰੋਗਰਾਮ ਚਲਾਇਆ ਗਿਆ ਵੀ ਘਰ ਘਰ ਜਾ ਕੇ ਹੀ ਇੱਕ ਚਲੋ ਇੱਕ ਪਿੰਡ ਸਾਂਝੀ ਜਗ੍ਹਾ ਤੇ ਬੈਠ ਕੇ ਸਾਰੇ ਅਫਸਰ ਸਾਹਿਬਾਨ ਅੱਜ ਕੰਮ ਕਰ ਰਹੇ ਆ ਤੇ ਵੇਖ ਕੇ ਬਹੁਤ ਖੁਸ਼ ਹੋਇਆ, ਦਿਲ ਜਿਹੜਾ ਬਹੁਤ ਖੁਸ਼ ਹੋਇਆ। ਤੇ ਕਿੰਨੇ ਕੁ ਜਿਹੜੇ ਲੋਕਾਂ ਦੇ ਕੰਮ ਆ, ਕਿੰਨੇ ਤਰ੍ਹਾਂ ਦੇ ਜਿਹੜੇ ਸਰਟੀਫਿਕੇਟ ਆ ਇੱਥੇ ਜਿਹੜੇ ਅੱਜ ਇਸ਼ੂ ਹੋ ਰਹੇ ਆ ਵੀਰੇ?
ਜੀ ਬਈ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਰਦਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਆਪਣੇ ਚੋਣ ਮੈਨੀਫੈਸਟੋ 'ਚ ਆਮ ਆਦਮੀ ਪਾਰਟੀ ਜਦੋਂ ਇਲੈਕਸ਼ਨ ਲੜ ਰਹੀ ਸੀ ਤਾਂ ਉਦੋਂ ਵੀ ਕਿਹਾ ਸੀ ਵੀ ਸਾਡੀ ਸਰਕਾਰ ਸੱਥਾਂ 'ਚੋਂ ਚੱਲਿਆ ਕਰੂਗੀ। ਤਾਂ ਅੱਜ ਜਿਹੜੀ ਸੱਥਾਂ ਵਾਲੀ ਗੱਲ ਆ ਉਹ ਪੂਰੀ ਹੋ ਚੁੱਕੀ ਆ ਵੀ ਆ ਮੇਰਾ ਪਿੰਡ ਲੱਖੇਵਾਲੀ ਆ ਸੱਥ ਆ, ਸੱਥ ਵਾਲੀ ਇਹਨੂੰ ਅਸੀਂ ਧਰਮਸ਼ਾਲਾ ਕਹਿੰਦੇ ਆ। ਤਾਂ ਧਰਮਸ਼ਾਲਾ ਦੇ ਵਿੱਚ ਵੇਖੋ ਅੱਜ ਸਾਰੇ ਵੱਖ-ਵੱਖ ਮਹਿਕਮਿਆਂ ਦੇ ਆਫੀਸਰ ਸਾਹਿਬਾਨ ਆਏ ਆ, ਤਾਂ ਬੜੇ ਸੋਹਣੇ ਤਰੀਕੇ ਨਾਲ ਜਿਹੜਾ ਕੰਮ ਹੋ ਰਿਹਾ, ਚਾਹੇ ਕੋਈ ਇਨਕਮ ਸਰਟੀਫਿਕੇਟ ਆ, ਚਾਹੇ ਕੋਈ ਡੈਥ ਸਰਟੀਫਿਕੇਟ ਦੀ ਕਾਪੀ ਆ, ਬਰਥ ਸਰਟੀਫਿਕੇਟ ਦੀ ਕਾਪੀ ਆ, ਜਾਂ ਕਿਸੇ ਵੀ ਤਰ੍ਹਾਂ ਦੇ ਜਿਹੜੀਆਂ ਮਾਨ ਸਾਹਿਬ ਨੇ 43 ਸੇਵਾਵਾਂ 1076 ਤੇ ਕਾਲ ਕਰਨ ਲਈ ਜਿਹੜੀਆਂ ਸ਼ੁਰੂ ਕੀਤੀਆਂ ਸੀ, ਤਾਂ ਉਹਦੇ ਲਈ ਸਰਕਾਰ ਅੱਜ ਤੁਹਾਡੇ ਦੁਆਰ ਜਿਹੜਾ ਪ੍ਰੋਗਰਾਮ ਆ ਉਹ ਆਈ ਆ, ਤਾਂ ਉਹ ਬੜੀ ਸੋਹਣੇ ਤਰੀਕੇ ਨਾਲ ਕੰਮ ਚੱਲ ਰਿਹਾ।
ਤੇ ਕਿਹੜੇ ਕਿਹੜੇ ਅਫਸਰ ਸਾਹਿਬਾਨ ਬਾਈ ਜੀ ਅੱਜ ਇੱਥੇ ਮੌਜੂਦ ਆ?
ਅੱਜ ਤਕਰੀਬਨ ਜਿਹੜੀਆਂ 43 ਸੇਵਾਵਾਂ ਨੇ, ਜਿਵੇਂ ਕਿ ਸਾਂਝ ਕੇਂਦਰ, ਸੁਵਿਧਾ ਕੇਂਦਰ, ਆਪਣੇ ਤਹਿਸੀਲਦਾਰ ਸਾਹਿਬ, ਆਪਣੇ ਰਾਸ਼ਨ ਕਾਰਡ ਵਾਲੇ, ਕੋਈ ਬਿਜਲੀ ਮਹਿਕਮੇ ਨੂੰ ਲੈ ਕੇ ਕੋਈ ਪ੍ਰੋਬਲਮ ਹੈ, ਜਿਵੇਂ ਕੋਈ ਪੈਨਸ਼ਨ, ਸ਼ਗਨ ਸਕੀਮ, ਪੈਨਸ਼ਨ, ਵਿਧਵਾ ਪੈਨਸ਼ਨ, ਬੁਢਾਪਾ ਪੈਨਸ਼ਨ, ਤਾਂ ਉਹਦੇ ਰਿਲੇਟਡ ਜਿਹੜੇ ਵੀ ਅਫਸਰ 43 ਤਰ੍ਹਾਂ ਦੇ ਅਫਸਰ ਸਾਹਿਬਾਨ ਇੱਥੇ ਪਹੁੰਚੇ ਆ ਜੀ।
ਤੇ ਇਹ ਪ੍ਰੋਗਰਾਮ ਬਾਈ ਜੀ ਜਿਵੇਂ ਅੱਜ ਇੱਕ ਪਿੰਡ 'ਚ ਹੋਇਆ, ਇਹ ਕਿੰਨੀ ਕੁ ਦੇਰ ਬਾਅਦ ਇਹ ਹੋਇਆ ਕਰਨਗੇ? ਲੋਕਾਂ ਨੂੰ ਇਹ ਵੀ ਸੀਗਾ ਨਾ ਵੀ ਇਹ ਮਾਨ ਸਾਹਿਬ ਦਾ ਇਹ ਵਾਅਦਾ ਸੀਗਾ ਵੀ ਤੁਹਾਡੇ ਘਰ ਘਰ ਜਿਹੜੇ ਕੰਮ ਹੋਣਗੇ, ਵੀ ਉਸ ਤੋਂ ਬਾਅਦ ਕੋਈ ਇਹ ਤਾਂ ਨਹੀਂ ਵੀ ਕੋਈ 6 ਮਹੀਨੇ ਜਾਂ ਸਾਲ ਦਾ ਟਾਈਮ ਤਾਂ ਨਹੀਂ ਲੱਗਦਾ ਦੁਬਾਰਾ ਪ੍ਰੋਗਰਾਮ?
ਨਹੀਂ, ਦੇਖੋ ਅੱਜ ਤਾਂ ਜਿਹੜਾ ਪ੍ਰੋਗਰਾਮ ਆ ਉਹ ਆਫੀਸਰ ਸਾਹਿਬਾਨ ਪਿੰਡ 'ਚ ਚੱਲ ਕੇ ਆਏ ਆ, ਤਾਂ ਕੁਛ 15-20 ਦਿਨ ਪਹਿਲਾਂ ਮਾਨ ਸਿੰਘ ਨੇ ਇੱਕ ਨੰਬਰ ਵੀ ਲਾਂਚ ਕੀਤਾ, 1076 ਤੇ ਕਾਲ ਕਰਕੇ ਤੁਸੀਂ ਕੰਮ ਦੱਸੋ, ਤਾਂ ਉਹ ਕੰਮ ਦੇ ਰਿਲੇਟਡ ਸਾਡੇ ਜਿਹੜੇ ਮੁੰਡੇ ਆ ਉਹ ਤੁਹਾਡੇ ਘਰੇ ਆਉਣਗੇ, ਉਹ ਤੁਹਾਡੇ ਤੋਂ ਟਾਈਮ ਲੈਣਗੇ ਵੀ ਤੁਸੀਂ ਕਿਸ ਟਾਈਮ ਫ੍ਰੀ ਆ, ਤਾਂ ਘਰੇ ਆ ਕੇ ਤੁਹਾਨੂੰ ਸੇਵਾਵਾਂ ਦੇਣਗੇ। ਤਾਂ ਬੜੇ ਵਧੀਆ ਤਰੀਕੇ ਨਾਲ ਲੋਕਾਂ ਦੇ ਉਹ ਕੰਮ ਹੋ ਰਹੇ ਆ। ਤਾਂ ਉਹਦੇ ਨਾਲ ਨਾਲ ਮਾਨ ਸਾਹਿਬ ਨੂੰ ਲੱਗਿਆ ਵੀ ਇੱਕ ਕੈਂਪ ਵੀ ਲਾਈ ਜਾਣ, ਅਫਸਰ ਵੀ ਪਿੰਡ ਪਿੰਡ ਆ ਕੇ ਬੈਠਣ, ਤਾਂ ਉਹ ਅੱਜ ਉਹ ਸੇਵਾਵਾਂ ਵੀ ਚੱਲੀ ਜਾਂਦੀਆਂ ਔਰ ਇਹ ਕੈਂਪ ਵੀ ਲੱਗੇ ਆ। ਆਉਣ ਵਾਲੇ ਸਮੇਂ 'ਚ ਜਲਦੀ ਛੇਤੀ ਕੋਈ ਮਹੀਨੇ 2 ਮਹੀਨਿਆਂ ਤੋਂ ਇਹ ਕੈਂਪ ਲੱਗਿਆ ਕਰਨਗੇ। ਇਹੀ ਕੋਸ਼ਿਸ਼ ਆ ਸਾਡੀ ਆਮ ਆਦਮੀ ਪਾਰਟੀ ਸਰਕਾਰ ਦੀ।
ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
ਧੰਨਵਾਦ ਵੀਰ।